ਆਸ਼ਾ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਪੁੱਡਾ ਗਰਾਊਂਡ ਵਿਖੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਸ਼ਾ ਵਰਕਰ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਸਾਡੀਆਂ ਮੰਗਾਂ ਲੰਮੇ ਸਮੇਂ ਤੋਂ ਪੂਰੀਆਂ ਨਾ ਹੋਣ ਕਾਰਨ ਅੱਜ ਅਸੀਂ ਧਰਨਾ ਦੇ ਰਹੇ ਹਾਂ। ਪਟਿਆਲਾ 'ਚ ਪੁੱਡਾ ਗਰਾਊਂਡ ਤੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਅਸੀਂ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸਿਹਤ ਮੰਤਰੀ ਡਾਕਟਰ ਬਲਵੀਰ ਦੇ ਘਰ ਦਾ ਵੀ ਘਿਰਾਓ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਣੋ ਖੇੜੀ ਗਿੱਲਾ, ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਯੂਨੀਅਨ ਪੰਜਾਬ ਦੀ ਸੂਬਾ ਪ੍ਰਧਾਨ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਰਣਨੀਤੀ ਰਹੇਗੀ?
ਜਿਹੜੀ ਸਾਡੀਆਂ ਮੇਨ ਮੰਗਾਂ ਨੇਗੀਆਂ, ਜਿਹੜੀਆਂ ਸਾਡੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਭੈਣਾਂ ਨੇ, ਘੱਟੋ ਘੱਟ ਉਹਨਾਂ ਨੂੰ ਉਜਰਤ ਦੇ ਘੇਰੇ 'ਚ ਲਿਆਂਦਾ ਜਾਵੇ ਤੇ ਜਿਹੜਾ ਸਾਡਾ ਫਿਕਸ ਇਨਸੈਂਟਿਵ ਆ ਉਹਨੂੰ ਦੁੱਗਣਾ ਕਰਿਆ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਵੀ ਕਰੇ ਸੀ, ਸਾਡੇ ਨਾਲ ਲੁਧਿਆਣੇ ਮੀਟਿੰਗਾਂ ਵੀ ਹੋਈਆਂ ਨੇਗੀਆਂ, ਕੇਜਰੀਵਾਲ ਸਾਹਿਬ ਦੀ ਵੀ ਹੋਈ ਆ, ਮੁੱਖ ਮੰਤਰੀ ਪੰਜਾਬ ਦੀ ਵੀ ਹੋਈ ਆ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਦੋਂ ਸਾਡੀ ਸੱਤਾ ਆਉਂਦੀ ਆ, ਆਉਣ ਸਾਰ ਤੁਹਾਡੀ ਜਿਹੜੀ ਫਿਕਸ ਇਨਸੈਂਟਿਵ ਆ ਸਾਨੂੰ ਪੰਜ ਹਜ਼ਾਰ ਕੀਤਾ ਜਾਊਗਾ, ਪਰ ਪੰਜਾਬ ਸਰਕਾਰ ਨੇ ਫਿਕਸ ਇਨਸੈਂਟਿਵ ਤਾਂ ਸਾਨੂੰ ਕੀ ਦੇਣਾ ਸੀ, ਸੱਤਾ 'ਚ ਆਉਣ ਤੋਂ ਬਾਅਦ ਸਾਡੇ ਉਹਨਾਂ ਨਾਲ ਉਹਨਾਂ ਨੇ ਕੋਈ ਮੀਟਿੰਗ ਵੀ ਨਹੀਂ ਕੀਤੀ। ਜੇ ਇੱਕ ਮੀਟਿੰਗ ਕਰੀ ਵੀ ਆ ਦੋ ਹਜ਼ਾਰ ਤੇਈ ਦੇ ਵਿੱਚ, ਕੁਛ ਜਿਹੜੀਆਂ ਮਾਮੂਲੀ ਜਿਹੀਆਂ ਮੰਗਾਂ ਸਾਡੀਆਂ ਉਹ ਉਹਨਾਂ ਨੇ ਮੰਗੀਆਂ ਨੇ, ਪਰ ਬਾਕੀ ਜਿਹੜੀਆਂ ਮੰਗਾਂ ਸਾਡੀਆਂ ਉਹ ਤਿਉਂ ਦੀਆਂ ਤਿਉਂ ਹੀ ਪਈਆਂ ਨੇ। ਜਿਵੇਂ ਕਿ ਸਾਡੀ ਫਿਕਸ ਇਨਸੈਂਟਿਵ ਆ ਜਿਹੜਾ, ਉਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ, ਸਾਡਾ ਜਿਹੜਾ ਉਜਰਤ ਦਾ ਘੇਰਾ ਗਾ ਉਹ ਨਹੀਂ ਸਾਨੂੰ ਡੀ ਸੀ ਰੇਟ ਨਹੀਂ ਦਿੱਤਾ ਜਾ ਰਿਹਾ ਹੈਗਾ। ਕੁਛ ਸਾਡੀਆਂ ਆਸ਼ਾ ਵਰਕਰ ਭੈਣਾਂ ਜਿਵੇਂ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ, ਸਾਡਾ ਕੁਛ ਇਨਸੈਂਟਿਵ ਜਿਹੜਾ ਕੱਟਿਆ ਜਾਂਦਾ ਗਾ, ਉਸ ਚੀਜ਼ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਐਲ ਐਸ ਵੀ ਦੇ ਰਾਹੀਂ ਜਿਹੜਾ ਕੰਮ ਆ ਉਹ ਆਸ਼ਾ ਵਰਕਰ ਦਾ ਵੈਰੀਫਾਈ ਕਰਕੇ ਪਾਉਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਇਨਮਾਂ ਵੱਲੋਂ ਕੰਮਾਂ ਵਿੱਚ ਤਰੁੱਟੀਆਂ ਕੀਤੀਆਂ ਜਾਂਦੀਆਂ ਨੇ ਉਹ ਨਾ ਕੀਤੀਆਂ ਜਾਣ ਤੇ ਸਾਡੀਆਂ ਭੈਣਾਂ ਦੀ ਜਿਹੜੀ ਹਾਜ਼ਰੀ ਆ ਉਹ ਯਕੀਨੀ ਬਣਾਈ ਜਾਵੇ ਪੰਜਾਬ ਸਰਕਾਰ ਵੱਲੋਂ। ਸਾਡੀਆਂ ਫਿਲਹਾਲ ਤਿੰਨ ਇਹ ਮੁੱਖ ਮੰਗਾਂ ਨੇ। ਪਹਿਲੀ ਮੰਗ ਆ ਸਾਡੀ ਸਾਨੂੰ ਡੀ ਸੀ ਰੇਟ ਮਿਲੇ, ਦੂਜੀ ਮੰਗ ਆ ਸਾਡੀ ਜਿਹੜਾ ਸਾਡਾ ਫਿਕਸ ਇਨਸੈਂਟਿਵ ਆ ਉਹਦੇ 'ਚ ਵਾਧਾ ਕਰਿਆ ਜਾਵੇ, ਤੀਜੀ ਮੰਗ ਆ ਜਿਹੜੀ ਸਾਡੀ ਹਾਜ਼ਰੀ ਉਹ ਯਕੀਨੀ ਬਣਾਈ ਜਾਵੇ। ਜੇਕਰ ਪੰਜਾਬ ਸਰਕਾਰ ਇਸ ਚੀਜ਼ ਦੇ ਉੱਤੇ ਪਹਿਰਾ ਨਹੀਂ ਦਿੰਦੀ ਤਾਂ ਆਉਣ ਵਾਲੇ ਸਮੇਂ ਸਾਡੇ ਪੰਜਾਬ, ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਤਿੱਖੇ ਸੰਘਰਸ਼ ਕਰਨ ਦੀ ਵੀ ਸਾਡੀ ਅਪੀਲ ਆ ਤੇ ਨਾਲ ਨਾਲ ਅਸੀਂ ਹੋਰ ਵੀ ਅੱਗੇ ਜਿਹੜੀਆਂ ਸਾਡੀਆਂ ਹੋਰ ਰਣਨੀਤੀਆਂ ਨੇ, ਅਸੀਂ ਸਾਡੀ ਫੈਡਰੇਸ਼ਨ ਨਾਲ ਗੱਲ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਉਹ ਵੀ ਲਿਖ ਕੇ ਜਾਣਗੇ।
ਕਾਰਨ ਕੀ ਮੰਨਦੇ ਹੋ ਤੁਹਾਡੀ ਸੁਣਵਾਈ ਨਾ ਹੋਣ ਕਾਰਨ?
ਕਾਰਨ ਸਰ ਇਹੀ ਹੈ ਕਿ ਜਿਹੜੇ ਸਰਕਾਰ ਦੇ ਕੰਮ ਨੇ ਉਹ ਹੋ ਰਹੇ ਨੇਗੇ। ਸਰਕਾਰ ਨੇ ਸਿਰਫ ਜਿਹੜੇ ਆਪਦੇ ਕੰਮ ਨੇ ਬੈਨਰ ਲਾ ਕੇ ਲੋਕਾਂ 'ਚ ਪਬਲਿਸਿਟੀ ਕਰਨੀ ਆ, ਪਰ ਪੰਜਾਬ ਸਰਕਾਰ ਨੂੰ ਇਹ ਵੀ ਜਾਣ ਲੈਣਾ ਚਾਹੀਦਾ ਕਿ ਜੇ ਸੱਤਰ ਸਾਲ ਪੁਰਾਣੀ ਸਰਕਾਰ ਦਾ ਤਖਤਾ ਪਲਟ ਸਕਦਾ, ਤੁਹਾਡੀ ਤਾਂ ਸਰਕਾਰ ਨੂੰ ਸਿਰਫ ਤਿੰਨ ਸਾਲ ਹੋਇਆ। ਆਉਣ ਵਾਲੇ ਸਮੇਂ 'ਚ ਜੇਕਰ ਸਰਕਾਰ ਨੇ ਮੁਲਾਜ਼ਮਾਂ ਦੇ ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕੰਮ ਜਿਹੜੇ ਨਾ ਕੀਤੇ, ਸਾਡੀਆਂ ਮੰਗਾਂ ਨਾ ਮੰਨੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਤਖਤਾ ਜਿਹੜਾ ਉਹ ਪਲਟਿਆ ਜਾ ਸਕਦਾ ਗਾ।
ਸਰਕਾਰ ਤੋਂ ਦਾਅਵੇ ਕਰਦੀ ਹੈ ਜੀ ਅਸੀਂ ਨੌਕਰੀ ਦਿੱਤੀ, ਹੈਲਥ ਡਿਪਾਰਟਮੈਂਟ ਵਧੀਆ ਕੀਤਾ, ਸਿਹਤ ਵਧੀਆ ਕੀਤਾ, ਪੜ੍ਹਾਈ ਲਿਖਾਈ ਦਾ ਵਧੀਆ ਕੀਤਾ ਪਿਆ।
ਸਿਰਫ ਬੈਨਰਾਂ ਦੇ ਵਿੱਚ ਹੀ ਵਧੀਆ ਹੈਗਾ, ਪਰ ਜਦੋਂ ਤੁਸੀਂ ਪੱਧਰ 'ਤੇ ਜਾਓਗੇ ਨਾ, ਥੱਲੇ ਵਾਲੇ ਪੱਧਰ 'ਤੇ ਜਾਓਗੇ, ਲੋਕਾਂ ਦੇ ਵਿੱਚ ਗੱਲ ਕਰੋਗੇ, ਸਾਡੇ ਨਾਲ ਹੀ ਗੱਲ ਕਰ ਰਹੇ ਹੋ। ਅਸੀਂ ਦੱਸ ਰਹੇ ਹਾਂ ਵੀ ਸਾਡੀਆਂ ਬਹੁਤ ਕੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਬਿਲਕੁਲ ਗਰੀਬ ਪਰਿਵਾਰ ਦੇ ਵਿੱਚੋਂ ਨੇ, ਜਿਨ੍ਹਾਂ ਦੇ ਘਰ ਵਾਲੇ ਵੀ ਨਹੀਂ ਹੈਗੇ, ਉਹਨਾਂ ਦੀ ਵੀ ਡੈਥਾਂ ਹੋਈਆਂ ਨੇ, ਆਪਦੇ ਛੋਟੇ ਛੋਟੇ ਬੱਚਿਆਂ ਨੂੰ ਆਹ ਦੋ ਸੌ, ਦੋ ਹਜ਼ਾਰ, ਪੱਚੀ ਸੌ ਦੇ ਉੱਤੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ। ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜਾ ਹਰਾ ਪੈਨ ਉਹਨਾਂ ਨੇ ਸਾਡੀ ਤਨਖਾਹ ਵਧਾਉਣ 'ਤੇ ਕਰਨਾ ਸੀ, ਉਹਨਾਂ ਨੇ ਆਉਣ ਸਾਰੇ ਸਾਡਾ ਪੱਚੀ ਸੌ ਕਰੋਨਾ ਭੱਤਾ ਕੱਟ ਕੇ ਉਹ ਹਰਾ ਪੈਨ ਦਾ ਜਿਹੜਾ ਸਾਡਾ ਜਿਹੜਾ ਆਉਣ ਸਾਰੀ ਉਹਨਾਂ ਨੇ ਗੁਨਾਹਗਾਰ ਬਣ ਗਏ, ਜੋ ਸਾਡਾ ਪੱਚੀ ਸੌ ਉਹਨਾਂ ਨੇ ਭੱਤੇ ਵਾਲਾ ਕੱਟਿਆ ਸੀ, ਜੋ ਕਿ ਸਾਡਾ ਕਰੋਨਾ ਇਨਸੈਂਟਿਵ ਸੀਗਾ। ਪਰ ਦੇਣਾ ਤਾਂ ਉਹਨਾਂ ਨੇ ਕੀ ਸੀ, ਆਉਣ ਸਾਰ ਸਾਡਾ ਪੱਚੀ ਸੌ ਕੱਟ ਕੇ। ਸਾਡੀ ਨਿਗਾਹ ਦੇ ਵਿੱਚ ਉਹ ਪਹਿਲਾਂ ਵੀ ਗੁਨਾਹਗਾਰ ਸੀ, ਅੱਜ ਵੀ ਗੁਨਾਹਗਾਰ ਨੇ। ਸਾਡੇ ਲਈ ਕੁਛ ਨਹੀਂ ਕਰਦੀ ਸਰਕਾਰ। ਸਰਕਾਰ ਨੇ ਸਿਰਫ ਸੋਸ਼ੇਬਾਜ਼ੀ ਕੀਤੀ ਹੋਈ ਆ, ਸਿਰਫ ਪਖੰਡ ਕਰੇ ਹੋਏ ਨੇ। ਪਹਿਲਾਂ ਵਾਲੀ ਸਰਕਾਰ ਵੈਸੇ ਸੋਸ਼ੇਬਾਜ਼ੀ ਕਰ ਰਹੀ ਸੀ, ਇਹ ਸਾਨੂੰ ਟੁਚਕਲੇ ਸੁਣਾ ਕੇ ਸੋਸ਼ੇਬਾਜ਼ੀਆਂ ਕਰ ਰਹੇ ਨੇ। ਸਿਰਫ ਆਹੀ ਅੰਤਰ ਆ, ਹੋਰ ਕੋਈ ਅੰਤਰ ਨਹੀਂ।
ਕੀ ਰਣਨੀਤੀ ਰਹੇਗੀ ਅੱਜ ਦੀ?
ਅੱਜ ਦੀ ਰਣਨੀਤੀ ਇਹ ਹੈ ਕਿ ਅਸੀਂ ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਸਾਡਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਅਸੀਂ ਇੱਥੋਂ ਸਾਰਿਆਂ ਨੇ ਲਾਈਨਾਂ ਬਣਾ ਕੇ ਸਿਹਤ ਮੰਤਰੀ ਪੰਜਾਬ ਦੀ ਜਿਹੜੀ ਕੋਠੀ ਉਹਦਾ ਘਿਰਾਓ ਕਰਨਾ, ਨਾਅਰੇਬਾਜ਼ੀ ਕਰਨਾ ਤੇ ਪਿੱਟ ਸਿਆਪਾ ਵੀ ਕਰਨਾ ਉਹਨਾਂ ਦਾ।
ਕਿਹੜੀ ਕਿਹੜੀ ਜਗ੍ਹਾ ਤੋਂ ਆਈ ਹੈ?
ਅਸੀਂ ਪੂਰੇ ਪੰਜਾਬ ਦੇ ਵਿੱਚੋਂ ਆਏ ਨੇ ਸਰ, ਹਰੇਕ ਜ਼ਿਲ੍ਹੇ ਦੇ ਵਿੱਚੋਂ ਕੁੜੀਆਂ ਆਈਆਂ ਨੇਗੀਆਂ।
ਠੀਕ ਹੈ।